ਚਾਰ ਵਿਅਕਤੀਆਂ ਦੇ ਖਿਲਾਫ ਦਰਜ ਹੋਏ ਮਾਮਲੇ ਦੇ ਦੋਸ਼ੀ ਦੀ ਮੈਡੀਕਲ ਰਿਪੋਰਟ ਦਰਜ ਕਰਵਾਉਣ ਦੇ ਲਈ SHO ਜਦੋਂ ਪੁਲਿਸ ਪਾਰਟੀ ਦੇ ਨਾਲ ਹਸਪਤਾਲ ਦੇ ਵਿੱਚ ਆਈ ਹੋਈ ਸੀ ਤਾਂ ਪੁਲਿਸ ਪਾਰਟੀ ਅਦਾਲਤ ਦੇ ਵਿੱਚ ਦੋਸ਼ੀ ਨੂੰ ਪੇਸ਼ ਕਰਨ ਜਾਣ ਹੀ ਲੱਗੀ ਸੀ ਤਾਂ ਹਲਕੇ ਦੀ ਮਾਰਕੀਟ ਕਮੇਟੀ ਦੀ ਚੇਅਰਪਰਸਨ ਆਪਣੇ ਸਮਰਥਕਾਂ ਦੇ ਨਾਲ ਪਹੁੰਚ ਗਈ ਤੇ ਉਹਨਾਂ ਵੱਲੋਂ ਪੁਲਿਸ ਦੀ ਗੱਡੀ ਦਾ ਘਿਰਾਓ ਕੀਤਾ ਗਿਆ ਤੇ ਵੇਖਦੇ ਹੀ ਵੇਖਦੇ ਮਾਹੌਲ ਪੂਰਾ ਗਰਮਾ ਗਿਆ ਤੇ ਥਾਣੇ ਦੀ SHO ਤੇ ਚੇਅਰਪਰਸਨ ਆਪਸ ਦੇ ਵਿੱਚ ਝਗੜਦੀਆਂ ਹੋਈਆਂ ਵਿਖਾਈ ਦਿੱਤੀਆਂ ਤੇ ਕਾਫੀ ਹੰਗਾਮਾ ਵੇਖਣ ਨੂੰ ਮਿਲਿਆ। ਹੁਣ ਤੁਸੀਂ ਪਹਿਲਾਂ ਉਹ ਵੀਡੀਓ ਵੇਖੋ ਜਿਸ ਦੇ ਵਿੱਚ SHO ਅਤੇ ਚੇਅਰਪਰਸਨ ਆਪਸ ਦੇ ਵਿੱਚ ਲੜਦੀਆਂ ਝਗੜਦੀਆਂ ਵਿਖਾਈ ਦੇ ਰਹੀਆਂ ਨੇ ਤੇ ਕਿਸਨੇ ਕਿਸ ਨੂੰ ਕੀ ਕਿਹਾ, ਆਓ ਸੁਣਦੇ ਹਾਂ।
ਤੁਸੀਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਡਮ ਬਿਲਕੁਲ ਜਿਹੜਾ ਹੈਗਾ ਥੋੜੀਆਂ ਥੋੜੀਆਂ ਸੱਟਾਂ ਜਿਹੜੀਆਂ ਲੱਗੀਆਂ, ਅਸੀਂ ਉਹਨਾਂ ਨੂੰ ਬੁਲਾ ਕੇ ਰਾਜੀਨਾਮਾ ਕਰ ਦਿੰਨੇ ਹਾਂ। ਅਸੀਂ ਵਿਸ਼ਵਾਸ ਨਾਲ ਗਏ ਚਲੇ। ਉਹੀ ਕੇਸ 2 ਮੰਥ ਬਾਅਦ ਜਿਹੜਾ ਤੁਸੀਂ ਓਪਨ ਕਰਕੇ 26 ਦਾ ਕੇਸ ਕਵਰ ਕਰਕੇ, ਠੀਕ ਹੈ,
ਮਦਈ ਪਾਰਟੀ ਕਿੱਥੇ ਆ? ਮਦਈ ਪਾਰਟੀ।
ਉਹ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਵਿੱਚ, ਇੱਕ ਮਿੰਟ, ਉਸ ਤੋਂ ਬਾਅਦ ਵਿੱਚ ਜਿਹੜੇ ਮੁੰਡੇ ਨੂੰ ਚੱਕ ਕੇ ਲਿਆਂਦਾ ਗਿਆ, ਉਹਦੇ ਵਿੱਚ ਤੁਸੀਂ ਗੋਲੀਆਂ ਦਾ ਪਰਚਾ ਦੇ ਰਹੇ ਹੋ, ਦੱਸੋ।
ਇੱਕ ਮਿੰਟ ਜੀ, ਇੱਕ ਮਿੰਟ, ਆ ਲਿਆ ਰਾਂ। ਤੁਹਾਨੂੰ ਕੌਣ ਕਹਿੰਦਾ ਗੋਲੀਆਂ ਦਾ ਪਰਚਾ ਦੇ ਰਹੇ? ਪ੍ਰੂਫ ਦਿਓ ਜੀ ਸਾਨੂੰ, ਪ੍ਰੂਫ ਦਿਓ ਜੀ।
ਬਿਲਕੁਲ ਐਸਐਮ ਸਾਹਿਬ ਨਾਲ ਗੱਲ ਕੀਤੀ ਅਸੀਂ, ਮੈਂ ਕਿਹਾ ਜੀ ਮੈਡੀਕਲ ਜਿਹੜਾ ਤੁਸੀਂ ਸਹੀ ਬਣਾਉਣਾ ਹੈ, ਉਹ ਕਹਿੰਦੇ ਜੀ ਉਹ ਗੋਲੀਆਂ ਦਾ ਸਿਸਟਮ ਹੈਗਾ ਜੀ, ਉਹ ਕਹਿ ਰਹੇ
ਗੋਲੀਆਂ ਉਹ ਕਹਿ ਰਹੇ ਆ ਜੀ। ਚਲੋ ਜੀ, ਐਸਐਮਓ ਸਾਹਿਬ ਕੋਲੇ ਚੱਲੋ।
ਗਏ ਚਲੋ ਲਿਆਓ।
ਆ ਜਾਓ ਜੀ, ਐਸਐਮਓ ਸਾਹਿਬ ਕੋਲੇ ਚੱਲਦੇ ਆ ਵੀ ਗੋਲੀਆਂ ਦਾ ਪਰਚਾ ਦੇ ਰਹੇ ਆ। ਚਲੋ ਐਸਐਮਓ ਕੋਲੇ ਚੱਲ, ਮੈਂ ਨੀ, ਮੇਰੇ ਨਾਲ ਚੱਲੋ ਜੀ ਐਸਐਮਓ ਕੋਲੇ ਜੀ, ਆਪਾਂ ਵੈਰੀਫਾਈ ਕਰਦੇ ਆ।
ਆ ਸਾਰੇ ਹੀ ਖੜੇ ਸੀਗੇ, ਸਾਰੀ ਪਬਲਿਕ ਸੀ ਉੱਥੇ। ਦੱਸੋ, ਕਾਲ ਕਰੋ ਉਹਨਾਂ ਨੂੰ, ਕੋਈ ਡਰ ਨਹੀਂ
ਐਵੇਂ ਕੋਲੇ ਚੱਲਦੇ ਆ ਆਪਾਂ, ਕਾਲ ਕਿਉਂ ਕਰਦੇ ਆ?
ਹੈ, ਨਹੀਂ ਹੈ ਹੀ ਨਹੀਂ ਜੀ। ਫੋਨ ਕਰੋ, ਇੱਥੇ ਆ ਪਬਲਿਕ ਖੜੀ ਹੈ ਤੇ ਸਾਨੂੰ ਗਰਮੀ 'ਚ ਖੜਨ ਨੂੰ ਕੀ ਆ, ਦੱਸੋ।
ਇੱਕ ਮਿੰਟ ਜੀ, ਮੇਰੀ ਗੱਲ ਸੁਣੋ। ਆਹ ਕਾਹਦਾ ਪਰਚਾ ਜੀ, ਤੁਹਾਨੂੰ ਪਤਾ ਕਾਹਦਾ ਜੀ?
ਹਾਂ, ਕਾਹਦਾ ਜੀ ਦੱਸੋ।
ਤੁਸੀਂ ਦੇਖੋ ਨਾ ਜੀ ਕਾਹਦਾ, ਤੁਸੀਂ ਕਹਿ ਰਹੇ ਹੋ ਗੋਲੀਆਂ ਦਾ ਪਰਚਾ, ਦੇਖੋ ਤੇ ਐਨਡੀਪੀਐਸ ਕੀ ਆ, ਦੱਸੋ ਜੀ ਇਹ ਕੀ ਆ?
ਹਾਂ ਹਾਂ ਦੱਸੋ ਆ ਫਿਰ ਮੈਨੂੰ ਦੱਸੋ।
ਪੜੋ ਜੀ ਇਹਨੂੰ, ਤੁਸੀਂ ਪੜੋ ਜੀ, ਕੀ ਹੈ ਜੀ ਇਹ?
ਹਾਂ ਚਰਨਜੀਤ ਕੌਰ ਤਾਂ ਦੱਸੋ ਨਾ।
ਆਹ ਕੀ ਹੈ ਜੀ?
ਹਾਂ
ਕੀ ਹੈ ਜੀ ਆਹ ਦੱਸੋ, ਪੜੋ ਤੁਸੀਂ ਇਹਨੂੰ। ਇਹ ਗੋਲੀਆਂ ਦਾ ਪਰਚਾ ਜੀ, ਦੱਸੋ ਜੀ। ਉਹਨਾਂ ਲਿਆ ਵੀ ਉਹਨਾਂ ਲਿਆ ਨਹੀਂ।
ਚਲੋ 26 ਦਾ ਹੈ, 26 ਦਾ ਹੈ।
ਮਾਮਲਾ ਜਲਾਲਾਬਾਦ ਦਾ ਹੈ, ਜਿੱਥੇ ਕਿ ਪੁਲਿਸ ਦੇ ਉੱਪਰ 30,000 ਰੁਪਏ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਲੱਗ ਰਹੇ ਨੇ ਤੇ ਚੇਅਰਪਰਸਨ ਵੱਲੋਂ ਮੌਜੂਦ ਔਰਤਾਂ ਦੇ ਨਾਲ ਪੁਲਿਸ ਮੁਲਾਜ਼ਮਾਂ ਵੱਲੋਂ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਵੀ ਲਗਾਏ ਗਏ ਨੇ।
ਜਦੋਂ ਮੈਂ ਉੱਥੇ ਥਾਣੇ ਗੱਲ ਕੀਤੀ ਤੇ ਮੈਨੂੰ ਉਹਨਾਂ ਨੇ ਪੁੱਠਾ ਸਿੱਧਾ ਬੋਲਿਆ, ਠੀਕ ਹੈ ਜੀ। ਬੋਲਣ ਤੇ ਬਾਅਦ ਵਿੱਚ ਵੀ ਮੈਂ ਉਹਨਾਂ ਨੂੰ ਕਿਹਾ ਵੀ ਐਸਐਸ ਸਾਹਿਬ ਤੁਸੀਂ ਗੱਲ ਸੁਣ ਲਓ, ਤੁਸੀਂ ਥਾਣੇ ਦੇ ਮੁਖੀ ਹੋ, ਤੁਸੀਂ ਗੱਲ ਸੁਣੋ ਲੋਕਾਂ ਦੀ, ਲੋਕਾਂ ਨਾਲ ਆਪਾਂ ਸਾਰੇ ਆ। ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਜਦੋਂ ਉੱਥੋਂ ਗੱਡੀ ਉਹਨਾਂ ਨੇ ਭਜਾਈ, ਇਹ ਸਾਰੇ ਬੰਦੇ ਮੋਟਰਸਾਈਕਲ ਚੱਕ ਕੇ ਸਾਡੀ ਗੱਡੀ ਤੋਂ ਪਹਿਲਾਂ ਹੀ ਇੱਥੇ ਆ ਗਏ।
ਸਰਕਾਰੀ ਹਸਪਤਾਲ ਆ ਗਏ।
ਹਾਂ ਵੀ ਸਾਡੇ ਮੁੰਡੇ ਨੂੰ ਚੱਕ ਲਗਏ, ਚੱਕ ਲਗਏ। ਜਦੋਂ ਇੱਥੇ ਆ ਕੇ ਅਸੀਂ ਹਸਪੀਟਲ ਜਦੋਂ ਪਹੁੰਚੇ, ਅਸੀਂ ਜਾ ਕੇ ਐਸਐਮ ਨੂੰ ਮਿਲੇ, ਐਸਐਮ ਨੇ ਮਿਲੇ ਵੀ ਸਰ ਇਹ ਜਿਹੜਾ 26 ਦਾ ਪਰਚਾ ਕਿ ਕੋਈ ਹੋਰ ਬਣ ਰਿਹਾ? ਉਹਨਾਂ ਨੇ ਕਿਹਾ ਜੀ ਵੀ 26 ਦਾ ਜਿਹੜਾ ਪਰਚਾ ਇਹਨਾਂ ਦਾ ਉਹ ਹੈਗਾ ਸੀ, ਉਹਦੇ ਲਈ ਮੈਡੀਕਲ ਕਰਾਉਣ ਆਏ। ਮੈਂ ਪੂਰਨ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪੂਰਨ ਸਿੰਘ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਕਿਉਂਕਿ ਉਹਦੇ ਤੇ ਜਿਹੜਾ ਪੈਸਾ ਚੜਿਆ ਹੋਇਆ ਸੀ, ਉਹ ਕਿਉਂ ਗੱਲ ਕਰਦਾ?
ਉਹਨਾਂ ਨੇ ਮੈਨੂੰ ਇਗਨੋਰ ਕੀਤਾ। ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਪਬਲਿਕ ਦੀ ਵੀ ਗੱਲ ਸੁਣ ਲਓ, ਕੋਈ ਗੱਲ ਨਹੀਂ, ਥਾਣੇ ਚਲੇ ਚਲੋ, ਉਸ ਤੋਂ ਬਾਅਦ ਦਾ ਸਿਸਟਮ ਹੋਏਗਾ। ਉਹਨਾਂ ਨੇ SH ਨੂੰ ਜਦੋਂ ਫੋਨ ਕੀਤਾ, SH ਨੂੰ ਫੋਨ ਜਦੋਂ ਕੀਤਾ, SH ਨੇ ਜਦੋਂ ਉੱਥੇ ਆਏ, ਇਹਨਾਂ ਨੇ ਸਾਡੀਆਂ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਦਬਕੇ ਮਾਰਨੇ ਸ਼ੁਰੂ ਕਰਤੇ। ਜਿਹੜੇ ਵਿਚਾਰੇ ਜਿਹੜੇ ਸਾਡੇ ਬੰਦੇ ਪਿੰਡਾਂ ਦੇ ਆਏ ਸੀ, ਉਹਨਾਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੱਤੇ, ਪਰਚੇ ਕਰ ਦਾਂਗੇ, ਮੈਂ ਉਹ ਕਰ ਦਾਂਗੀ, ਮੈਂ ਆਹ ਕਰ ਦਾਂਗੀ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਵੀ ਜੇਕਰ ਤੁਸੀਂ ਇਹ ਗੱਲਾਂ ਕਰਦੇ ਹੋ ਨਾ, ਪਰਚਾ ਮੇਰੇ ਤੇ ਹੀ ਕਰ ਦਿਓ, ਮੈਂ ਵੀ ਇਹਨਾਂ ਦੇ ਵਿੱਚ ਹੀ ਖੜੀ ਹਾਂ। ਕਹਿੰਦੇ ਜੀ ਠੋਕਾਂਗੇ ਪਰਚਾ। ਠੀਕ ਹੈ ਜੀ। ਮੈਂ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਸਾਡੀ ਗੱਲ ਸੁਣਨ, ਉਹਨਾਂ ਨੇ ਮੈਨੂੰ ਗੱਡੀ ਥੱਲੇ ਦੇਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਵਿੱਚ ਮੈਂ ਫਿਰ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਮੇਰੇ ਗਲ ਪੈ ਗਏ।
ਮੈਮ, ਇੱਕ ਤੁਸੀਂ
ਫਿਰ ਸਤਿਕਾਰਯੋਗ ਹੈ ਸਾਡੀ ਜਨਾਨੀ ਨੂੰ ਜਿਹੜਾ ਹੈਗਾ ਇੱਕ ਥੱਪੜ ਵੱਜਿਆ ਨਹੀਂ, ਮਾਰਿਆ ਹੀ ਗਿਆ, ਹੱਥ ਨਹੀਂ ਉਹਦਾ ਲੱਗਿਆ। ਜਿਹੜੀ ਮੈਂ ਗੱਲ ਉਹ ਸੱਚੀ ਕਵਾਂਗੀ, ਪਰ ਮੇਰੇ ਗਲ ਪਈ ਹੈ।
ਮੈਮ, ਤੁਸੀਂ ਇੱਕ ਮੌਜੂਦਾ
ਵੇਖੋ ਜੀ, ਆ ਐਸੇ ਚ ਇੱਕ ਮੇਰੇ ਗਲ ਪਈ ਹੈ।
ਇਸ ਮੌਕੇ ਜਦੋਂ ਥਾਣੇ ਦੀ SHO ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣੇ ਪੱਖ ਦੇ ਵਿੱਚ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਜਦੋਂ ਡਾਕਟਰ ਦੀ ਰਿਪੋਰਟ ਆਊਗੀ, ਐਕਸਰੇ ਦੀ ਰੱਖੀ ਜਾਂਦੀ ਹੈ। ਜਦੋਂ ਦਾ ਐਕਸਰਾ ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਵਾਧਾ, ਮੇਰੀ ਗੱਲ ਪੂਰੀ ਹੋ ਲੈਣ ਜੀ, ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ।
ਜਦੋਂ ਰਾਜੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧੁਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਮੇਰੀ ਗੱਲ, ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ। ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ, ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ, ਵੇਖੋ ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ, 30,000 ਪੂਰਨ ਸਿੰਘ ਨੇ ਲਿਆ ਉਹਨਾਂ ਤੋਂ ਕਹਿ ਰਹੇ ਨੇ।
6 ਵੀ ਮੈਡਮ ਜੀ, ਚੇਅਰਪਰਸਨ ਜੀ, ਚੇਅਰਪਰਸਨ ਸਾਹਿਬ ਜੀ, ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੇ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ, 30,000 ਮੁੱਦੇ ਦੀ ਗੱਲ ਕਰੋ ਜੀ।
ਹਾਂ, 30,000 ਲਿਆ ਏ, 30,000 ਇਹਨਾਂ ਨੇ ਰੁਪਈਆ ਲਿਆ, ਦੱਸੋ ਉਹਨਾਂ ਤੋਂ। ਮੁੱਦੇ ਦੀ ਕਰ ਰਹੇ ਆ ਜੀ, ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ, ਅਸੀਂ ਤਾਂ ਆਪਦੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ।
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ, ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ?
ਇਸ ਮੌਕੇ ਇਲਾਕੇ ਦੇ ਮੁਤਬਰ ਵਿਅਕਤੀ ਨੇ ਵੀ ਪੁਲਿਸ ਦੇ ਉੱਪਰ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ ਨੇ ਤੇ ਸਰਕਾਰ ਅੱਗੇ ਅਪੀਲ ਕੀਤੀ ਹੈ ਕਿ ਜੋ ਵੀ ਦੋਸ਼ੀ ਹੈ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਕਾਨੂੰਨ ਵਿਵਸਥਾ ਬਹਾਲ ਹੋ ਸਕੇ।
ਆ ਵੀ ਅੱਜ 29 ਤਰੀਕ ਦੇ ਵਿੱਚ ਖੱਬੇ ਹੱਥ ਦੀ ਸੱਟ ਵਾਲੇ ਵੱਖ-ਵੱਖ ਪਿੰਡਾਂ ਤੋਂ 4 ਮਰੀਜ਼ ਲੜਾਈ ਵਾਲੇ ਵੀ ਯਾਰ ਕਿਤੇ ਨਾ ਕਿਤੇ ਕੋਈ ਨਾ ਕੋਈ ਇਥੋਂ ਤੁਹਾਡੇ ਹਸਪਤਾਲ ਦਾ ਜਾਂ ਕੋਈ ਗੜਬੜੀ ਕਰ ਰਿਹਾ। ਬਾਹਰੋਂ ਮਰੀਜ਼ ਆਉਂਦਾ ਠੀਕ ਹੁੰਦਾ ਹੈ ਤੇ ਅੰਦਰ ਆ ਤੇ ਸੱਟ ਬਣ ਜਾਂਦੀ ਏ। 4 ਮਰੀਜ਼ ਜਿਹੜੇ 29/6 ਨੂੰ, 29/6 ਦਾ ਜਿਹੜਾ ਹਸਪਤਾਲ ਦਾ ਰਿਕਾਰਡ ਚੈੱਕ ਕੀਤਾ ਜਾਵੇ। ਮੈਂ ਸਿਵਲ ਸਰਜਨ ਸਾਹਿਬ ਨੂੰ ਕਿਹਾ ਵੀ ਇਹਨਾਂ ਦਾ ਓਪੀਨੀਅਨ ਹੈ ਜਿਹੜਾ ਤੁਸੀਂ ਆਦਾ ਬਕਾਇਦਾ ਬੋਰਡ ਬਿਠਾ ਕੇ ਇਹਦੀ ਸੱਟਾਂ ਦੀ ਜਿਹੜੀ ਪੂਰੀ ਜਾਂਚ ਕੀਤੀ ਜਾਵੇ, ਕਿਤੇ ਗਰੀਬ ਕੋਈ ਰਾੜਾ ਨਾ ਜਾਵੇ। ਅਤੇ ਉਦੋਂ ਵੱਧ ਜਿਹੜੀ ਹੱਦ ਨਾਲੋਂ ਵੱਧ ਜਿਹੜੀ ਏ ਸੱਤਾਧਾਰੀ ਪਾਰਟੀ ਦੇ ਜਿਹੜੇ ਸੁਸ਼ੀਲ ਬੱਟੀ ਜੀ ਨੇ, ਉਹਨਾਂ ਨੇ ਤੁਹਾਨੂੰ ਦੱਸਿਆ ਵੀ ਸਾਡੀ ਸਰਕਾਰ ਦੇ ਵਿੱਚ ਜਿਹੜੇ ਲੋਕ ਗੜਬੜੀਆਂ ਕਰ ਰਹੇ ਨੇ, ਸਿਵਲ ਸਰਜਨ ਸਾਹਿਬ ਨੂੰ ਹਸਪਤਾਲ ਵੱਲੋਂ ਬੇਨਤੀ ਹੈ ਵੀ ਜਿਹੜੀ ਹਸਪਤਾਲ 'ਚ ਗੜਬੜੀਆਂ ਹੋ ਰਹੀਆਂ ਨੇ, ਐਸਐਸਪੀ ਸਾਹਿਬ ਨੂੰ, ਬਹੁਤ ਹੀ ਚੰਗੇ ਬੰਦੇ ਨੇ, ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਇਸ ਵੀਡੀਓ ਰਾਹੀਂ ਵੀ ਜਿਹੜਾ ਪੁਲਿਸ ਨੇ ਥਾਣਾ ਮੀਰ ਖਾਸ ਦੇ ਵਿੱਚ ਜਿਹੜੀ ਅੱਤ ਚੱਕੀ ਹੋਈ ਏ, ਇਹ ਸਾਥੀ ਨੇ ਦੱਸਿਆ ਜੋਗਿੰਦਰ ਸਿੰਘ ਪਿੰਡ ਥਾਰਾ ਸਿੰਘ ਵਾਲੇ ਤੋਂ ਵੀ ਸ਼ਰਮਾ ਜਿਹੜਾ ਮੁੰਸ਼ੀ ਪਹਿਲੇ ਰਹਿ ਚੁੱਕਾ ਹੈ, ਸ਼ਰਮੇ ਨੇ ਪੈਸੇ ਲਏ ਨੇ, ਪੂਰਨ ਨੇ ਪੈਸੇ ਲਏ ਨੇ। ਜਿਸ ਤਰ੍ਹਾਂ ਵੀ ਕੋਈ ਦੋਸ਼ੀ ਪਾਇਆ ਜਾਂਦਾ, ਇਹਦੀ ਮੁੱਢਲੀ ਜਾਂਚ ਕੀਤੀ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਏ, ਕਾਨੂੰਨੀ ਤੌਰ ਤੇ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।